ਅੱਜ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਅੰਦਰ ਬਣੇ OST centre 'ਚ ਕੰਮ ਕਰਦੇ ਮੁਲਾਜ਼ਮਾਂ ਦੀ ਜਥੇਬੰਦੀ ਨਸ਼ਾ ਛੁਡਾਊ ਮੁਲਾਜ਼ਮ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਤੇ ਸਰਕਾਰ ਵਿਰੁੱਧ ਜੰਮ ਕੇ ਮੁਰਦਾਬਾਦ ਦੇ ਨਾਅਰੇ ਲਾਏ। ਮੀਡੀਆ ਦੇ ਮੁਖਾਤਬ ਹੁੰਦਿਆਂ ਮੁਲਾਜ਼ਮਾਂ ਨੇ ਕਿਹਾ ਕਿ ਉਹ ਸਾਲ 2014 ਤੋਂ ਪੰਜਾਬ ਦੇ ਵੱਖ-ਵੱਖ OST ਸੈਂਟਰਾਂ 'ਚ ਕੰਮ ਕਰਦੇ ਨੇ, ਪਰੰਤੂ ਪਿਛਲੇ 5 ਸਾਲ ਤੋਂ ਸਰਕਾਰ ਨੇ ਉਹਨਾਂ ਦਾ ਕੋਈ ਵੀ ਭੱਤਾ ਜਾਰੀ ਨਹੀਂ ਕੀਤਾ ਹੈ ਤੇ ਨਾ ਹੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਹੀ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕਰੋਨਾ ਮਹਾਮਾਰੀ ਦੌਰਾਨ ਵੀ ਉਹਨਾਂ ਦੇ ਮੁਲਾਜ਼ਮਾਂ ਵੱਲੋਂ ਨਿਰੰਤਰ ਆਪਣੀਆਂ ਸੇਵਾਵਾਂ ਜਾਰੀ ਰੱਖੀਆਂ ਗਈਆਂ, ਪਰੰਤੂ ਹੁਣ ਸਰਕਾਰ ਮੁਲਾਜ਼ਮਾਂ ਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਹੋਈ ਕਰਾਰੀ ਹਾਰ ਤੇ ਬੋਲਦਿਆਂ ਉਹਨਾਂ ਕਿਹਾ ਕਿ ਇਹ ਸਭ ਕੁਝ ਮੁਲਾਜ਼ਮਾਂ ਦੀ ਨਮੋਸ਼ੀ ਕਾਰਨ ਹੀ ਹੋਇਆ ਹੈ ਤੇ ਜੇਕਰ ਹੁਣ ਵੀ ਸਰਕਾਰ ਨੇ ਕੋਈ ਸਬਕ ਨਾ ਲਿਆ ਤੇ ਆਉਣ ਵਾਲੇ ਸਮੇਂ 'ਚ ਮੁਲਾਜ਼ਮਾਂ ਵੱਲੋਂ ਸਰਕਾਰ ਦੀ ਨੱਕ 'ਚ ਦਮ ਕੀਤਾ ਜਾਵੇਗਾ। ਮੁਲਾਜ਼ਮਾਂ ਨੇ ਦੱਸਿਆ ਕਿ ਹੁਸ਼ਿਆਰਪੁਰ ਜ਼ਿਲ੍ਹੇ ਭਰ 'ਚ 100 ਦੇ ਕਰੀਬ ਮੁਲਾਜ਼ਮ OST ਸੈਂਟਰਾਂ 'ਚ ਕੰਮ ਕਰਦੇ ਨੇ ਤੇ ਆਪਣੀਆਂ ਜਾਇਜ਼ ਮੰਗਾਂ ਲਈ ਹੀ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਨੇ ਤੇ ਜੇਕਰ ਜਲਦ ਸਰਕਾਰ ਨੇ ਕੋਈ ਸੰਤੁਸ਼ਟੀਜਨਕ ਜਵਾਬ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਘਿਰਾਓ ਕੀਤਾ ਜਾਵੇਗਾ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਅੱਜ ਸਾਡੀ ਸੂਬਾ ਪੱਧਰੀ ਨਸ਼ਾ ਛੁਡਾਊ ਮੁਲਾਜ਼ਮ ਯੂਨੀਅਨ ਦੀ ਹੜਤਾਲ ਚੱਲ ਰਹੀ ਆ। ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਆ ਵੀ ਅਸੀਂ 2014 ਤੋਂ ਲਗਾਤਾਰ ਕੰਮ ਕਰ ਰਹੇ ਆ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ। ਸਰਕਾਰ ਨਾ ਤਾਂ ਸਾਨੂੰ ਰੈਗੂਲਰ ਕਰ ਰਹੀ ਆ ਔਰ ਨਾ ਹੀ ਸਾਡਾ ਕੋਈ ਸਾਨੂੰ ਭੱਤੇ ਦੇ ਰਹੀ ਹੈਗੀ ਆ। ਕੋਵਿਡ ਦੇ ਵਿੱਚ ਸਾਡੇ ਵਰਕਰਾਂ ਨੇ ਠੋਕ ਕੇ ਕੰਮ ਕੀਤਾ ਆ, ਪਰ ਨਾ ਤਾਂ ਉਦੋਂ ਸਰਕਾਰ ਨੇ ਸਾਨੂੰ ਕੋਈ ਸਾਡੇ ਬਣੇ ਦੇ ਭੱਤੇ ਦਿੱਤੇ ਆ ਤੇ ਨਾ ਅੱਜ ਜਿਹੜੀ ਸਰਕਾਰ ਹੈਗੀ ਸਾਡੀ ਕੋਈ ਗੱਲ ਸੁਣ ਰਹੀ ਹੈਗੀ ਆ। ਤੁਹਾਨੂੰ ਹੁਣ ਵੀ ਪਤਾ ਹੋਊਗਾ ਕਿ ਪਾਰਲੀਮੈਂਟ ਦੇ ਵਿੱਚ ਜਿਹੜਾ ਵੀ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈਗਾ, ਉਹ ਸਿਰਫ ਮੁਲਾਜ਼ਮਾਂ ਦੀ ਇੱਕ ਨਮੋਸ਼ੀ ਆ। ਠੀਕ ਹੈ ਜੀ, ਮੁਲਾਜ਼ਮਾਂ ਨੇ ਜੋ ਵੀ ਆਪਣਾ ਇੱਕ ਜਵਾਬ ਦਿੱਤਾ ਇਹਨਾਂ ਨੂੰ। ਔਰ ਮਾਨ ਸਰਕਾਰ ਤੋਂ ਮੈਂ ਆਸ ਕਰਦਾ ਆ, ਸਾਡੇ ਜਿਹੜੇ ਕੱਚੇ ਮੁਲਾਜ਼ਮ ਹੈਗੇ ਆ, ਇਹਨਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਸਾਡੇ ਜਿਹੜੇ ਨਸ਼ਾ ਛੁਡਾਊ ਮੁਲਾਜ਼ਮ ਯੂਨੀਅਨ ਦੇ ਜੋ ਵੀ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਹੈਗੀਆਂ ਔਰ ਜੋ ਸਾਡੇ ਭੱਤੇ ਰੁਕੇ ਹੋਏ ਆ ਲਗਾਤਾਰ 5 ਸਾਲ ਤੋਂ, ਉਹ ਸਾਨੂੰ ਦਿੱਤੇ ਜਾਣ। ਪਿਛਲੀਆਂ 5 ਸਾਲ ਤੋਂ ਜਿਹੜੀਆਂ ਸਰਕਾਰਾਂ ਹੈਗੀਆਂ, ਉਹਨਾਂ ਨੇ ਬਿਲਕੁਲ ਵੀ ਸਾਡਾ ਕੋਈ ਸਾਰ ਨਹੀਂ ਲਈ ਹੈਗੀ ਔਰ ਸਾਨੂੰ ਆਸ ਸੀ ਇਸ ਵਾਰ ਕਿ ਮਾਨ ਸਰਕਾਰ ਸਾਡੀ ਜਿਹੜੀ ਹੈਗੀ ਆ ਸਾਰ ਲਊਗੀ, ਪਰ ਮਾਨ ਸਰਕਾਰ ਵੀ ਸਾਨੂੰ ਅੱਖੋਂ ਪਰੋਖੇ ਕਰ ਰਹੀ ਆ। ਬੇਨਤੀ ਕਰਦੇ ਆ ਮਾਨ ਸਰਕਾਰ ਅੱਗੇ ਕਿ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਜਾਇਜ਼ ਮੰਨ ਕੇ ਤੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਜੀ।
ਟੋਟਲ ਕਿੰਨੇ ਮੁਲਾਜ਼ਮ ਆ ਜੀ ਤੁਹਾਡੇ ਇੱਥੇ?
ਹੁਸ਼ਿਆਰਪੁਰ ਦੇ ਵਿੱਚ ਸਰ 100 ਮੁਲਾਜ਼ਮ ਹੈਗਾ ਜੀ।
ਤੇ ਜ਼ਿਲ੍ਹੇ ਦੇ ਵਿੱਚ?
ਜ਼ਿਲ੍ਹੇ ਦੇ ਵਿੱਚ ਸਰ, ਪੂਰੇ ਜ਼ਿਲ੍ਹੇ ਦੀ ਮੈਂ ਦੱਸਿਆ ਵੀ 100 ਮੁਲਾਜ਼ਮ ਹੈਗਾ।
ਟੋਟਲ ਜ਼ਿਲ੍ਹੇ ਦੇ ਵਿੱਚ?
ਹਾਂਜੀ, 100 ਮੁਲਾਜ਼ਮ ਹੈਗਾ।
ਤੁਹਾਡੀਆਂ ਜੇ ਮੰਗਾਂ ਤੇ ਨਹੀਂ ਮੰਗੀਆਂ ਮੰਨੀਆਂ ਜਾਂਦੀਆਂ ਤਾਂ ਅਗਲਾ ਕੀ ਪੜਾਅ ਤੁਹਾਡਾ?
ਸਾਡਾ ਸਾਰਾ ਅਗਲਾ ਪੜਾਅ ਹੈ, ਅਸੀਂ ਸੀਐਮ ਸਾਹਿਬ ਦੀ ਜਿਹੜੀ ਕੋਠੀ ਦਾ ਘਿਰਾਓ ਕਰਾਂਗੇ ਤੇ ਆਪਣੇ ਪ੍ਰਦਰਸ਼ਨ ਨੂੰ ਤਿੱਖਾ ਕਰਾਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.